ਸਤਿ ਸ਼੍ਰੀ ਅਕਾਲ ਫਰੈਂਡਸ, ਸਰਦੀਆਂ ਦਾ ਮੌਸਮ ਆ ਗਿਆ ਹੈ ਤੇ ਸਰਦੀਆਂ ਦੇ ਮੌਸਮ ਵਿੱਚ ਗੋਭੀ, ਗਾਜਰ, ਸ਼ਲਗਮ ਦਾ ਅਚਾਰ ਬਹੁਤ ਹੀ ਜ਼ਿਆਦਾ ਸਵਾਦ ਲੱਗਦਾ ਹੈ। ਤੇ ਇਸ ਅਚਾਰ ਨੂੰ ਬਣਾਉਣ ਲਈ ਆਓ ਆਪਾਂ ਟਾਈਮ ਨਾ ਖਰਾਬ ਕਰਦੇ ਹੋਏ ਇਸ ਦਾ ਤਰੀਕਾ ਸਿੱਖੀਏ। ਤੇ ਮੇਰੀ ਇੱਕ ਸਾਰਿਆਂ ਨੂੰ ਰਿਕੁਐਸਟ ਹੈ ਕਿ ਜਿਨ੍ਹਾਂ ਨੇ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਦੇਣ ਤੇ ਅਗਰ ਪਸੰਦ ਆਈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। 1.5 ਕਿਲੋ ਗੋਭੀ, 1 ਕਿਲੋ ਗਾਜਰ ਤੇ ਪੌਣਾ ਕਿਲੋ ਮੈਂ ਸ਼ਲਗਮ ਲਏ ਨੇ। ਤੁਸੀਂ ਇਸ ਕੁਆਂਟੀਟੀ ਨੂੰ ਵਧਾ ਤੇ ਘਟਾ ਵੀ ਸਕਦੇ ਹੋ, ਤੁਹਾਡੀ ਇੱਛਾ ਹੈ। ਤੁਸੀਂ ਨਹੀਂ ਵੀ ਪਾਣੇ ਚਾਹੁੰਦੇ ਸ਼ਲਗਮ ਤੇ ਨਾ ਪਾਓ, ਗਾਜਰਾਂ ਜਿੰਨੀਆਂ ਪਾਣੀਆਂ ਚਾਹੁੰਦੇ ਹੋ ਪਾ ਲਓ, ਇਹ ਤੁਹਾਡੀ ਇੱਛਾ ਦੇ ਮੁਤਾਬਕ ਹੈ। ਮੈਂ ਇਹਨਾਂ ਨੂੰ ਕੱਟ ਕੇ, ਧੋ ਕੇ ਸੁਕਾ ਲਿਆ ਤੇ ਤੁਸੀਂ ਵੀ ਇਸ ਨੂੰ ਘੱਟੋ ਘੱਟ ਜੇ ਤੁਹਾਡੇ ਧੁੱਪ ਨਿਕਲੀ ਹੈ ਤਾਂ 2-3 ਘੰਟੇ ਦੀ ਧੁੱਪ ਲਗਵਾਉਣੀ ਹੈ। ਅਗਰ ਧੁੱਪ ਨਹੀਂ ਨਿਕਲੀ ਤਾਂ ਪੱਖੇ ਥੱਲੇ ਸੁਕਾ ਲਓ। ਸਾਡੇ ਕੈਨੇਡਾ ਵਿੱਚ ਸਨੋ ਪਈ ਹੋਈ ਸੀ, ਇਸ ਕਰਕੇ ਅਸੀਂ ਘਰ ਦੇ ਅੰਦਰ ਹੀਟ ਚੱਲ ਰਹੀ ਸੀ, ਉਸ ਹੀਟ ਦੇ ਥੱਲੇ ਹੀ ਇਸ ਨੂੰ ਸੁਕਾ ਲਿਆ ਹੈ। ਹੁਣ ਜਿਹੜੇ ਅਸੀਂ ਡਰਾਈ ਰੋਸਟ ਮਸਾਲੇ ਇਸ ਵਿੱਚ ਪਾਣੇ ਨੇ, ਉਹਨਾਂ ਨੂੰ ਪਹਿਲਾਂ ਦੇਖ ਲਈਏ ਕਿਹੜੇ-ਕਿਹੜੇ ਨੇ। 2 ਟੇਬਲ ਸਪੂਨ ਰਾਈ, 1 ਟੇਬਲ ਸਪੂਨ ਜੀਰਾ, 1 ਟੀਸਪੂਨ ਮੇਥੀ ਦਾਣਾ, 2 ਟੇਬਲ ਸਪੂਨ ਸੌਂਫ, ਚਾਰ ਮੋਟੀ ਇਲਾਇਚੀ, 7-8 ਦਾਣੇ ਲੌਂਗ ਦੇ, ਇੱਕ ਸਟਿੱਕ ਦਾਲਚੀਨੀ ਦੀ, 1 ਟੇਬਲ ਸਪੂਨ ਕਾਲੀ ਮਿਰਚ ਔਰ 1 ਟੇਬਲ ਸਪੂਨ ਧਨੀਆ। ਪੈਨ ਵਿੱਚ ਮੈਂ ਸਾਰੇ ਮਸਾਲੇ ਪਾ ਦਿੱਤੇ ਨੇ ਤੇ ਇਸ ਨੂੰ ਅਸੀਂ ਸਿਮ ਦੇ ਉੱਤੇ ਹੀ ਡਰਾਈ ਰੋਸਟ ਕਰਾਂਗੇ। ਹੁਣ ਇਹ ਡਰਾਈ ਰੋਸਟ ਹੋ ਚੁੱਕੇ ਨੇ। ਹੁਣ ਅਸੀਂ ਇਸ ਨੂੰ ਠੰਡੇ ਕਰਕੇ ਪੀਸ ਲਵਾਂਗੇ। ਮੇਨਲੀ ਇਸ ਦਾ ਕੰਮ ਡਰਾਈ ਰੋਸਟ ਕਰਨ ਦਾ ਇਹ ਹੁੰਦਾ ਹੈ ਕਿ ਇਸ ਦਾ ਅਸੀਂ ਮੋਇਸਚਰ ਖਤਮ ਕਰ ਦਈਏ। ਅਗਰ ਤੁਸੀਂ ਧੁੱਪ ਤੇ ਸੁਕਾਉਣਾ ਚਾਹੋ ਤਾਂ ਧੁੱਪ ਤੇ ਵੀ ਇਸ ਨੂੰ ਸੁਕਾ ਸਕਦੇ ਹੋ। ਸਾਡੇ ਮਸਾਲੇ ਠੰਡੇ ਹੋ ਚੁੱਕੇ ਨੇ। ਹੁਣ ਅਸੀਂ ਇਸ ਨੂੰ ਕੋਰਸਲੀ ਪੀਸਾਂਗੇ, ਮਤਲਬ ਕਿ ਦਰਦਰਾ ਪੀਸਾਂਗੇ, ਬਿਲਕੁਲ ਪਾਊਡਰ ਨਹੀਂ ਬਣਾਉਣਾ। ਸੁੱਕੇ ਮਸਾਲੇ ਪੀਸਣ ਤੋਂ ਬਾਅਦ ਹੁਣ ਅਸੀਂ ਲਸਣ, ਅਦਰਕ ਤੇ ਹਰੀ ਮਿਰਚ ਪੀਸਾਂਗੇ। ਮੈਂ ਨੀਅਰ ਅਬਾਊਟ 100 ਗ੍ਰਾਮ ਲਸਣ ਲਿਆ ਔਰ 90 ਕੁ ਗ੍ਰਾਮ ਅਦਰਕ ਲਈ ਹੈ ਔਰ ਪੰਜ ਛੇ ਹਰੀਆਂ ਮਿਰਚਾਂ ਲਈਆਂ ਨੇ। ਤੁਸੀਂ ਵੱਧ ਘੱਟ ਕਰ ਸਕਦੇ ਹੋ, ਜੋ ਚੀਜ਼ ਤੁਹਾਨੂੰ ਨਹੀਂ ਪਸੰਦ, ਅਗਰ ਤੁਹਾਨੂੰ ਲਸਣ ਨਹੀਂ ਤੁਸੀਂ ਖਾਂਦੇ ਤਾਂ ਉਹਨੂੰ ਸਕਿਪ ਵੀ ਕਰ ਸਕਦੇ ਹੋ। ਕੜਾਹੀ ਵਿੱਚ ਅਸੀਂ ਹੁਣ 3 ਕੱਪ ਤੇਲ ਦੇ ਪਾ ਲਏ ਨੇ। ਇਸ ਨੂੰ ਅਸੀਂ ਖੂਬ ਗਰਮ ਕਰਾਂਗੇ। ਜਦੋਂ ਇਸ ਦਾ ਕਲਰ ਚੇਂਜ ਹੋ ਜਾਏਗਾ, ਉਸ ਵੇਲੇ ਅਸੀਂ ਇਸ ਵਿੱਚ ਗ੍ਰਾਈਂਡ ਕੀਤੇ ਹੋਏ ਲਸਣ, ਅਦਰਕ ਤੇ ਹਰੀ ਮਿਰਚ ਪਾ ਕੇ ਇਸ ਨੂੰ ਅੱਛੀ ਤਰ੍ਹਾਂ ਭੁੰਨ ਲਵਾਂਗੇ।
ਤੇਲ ਚੰਗੀ ਤਰ੍ਹਾਂ ਗਰਮ ਹੋਣ ਤੋਂ ਬਾਅਦ ਹੁਣ ਅਸੀਂ ਇਸ ਵਿੱਚ ਅਦਰਕ, ਲਸਣ ਤੇ ਹਰੀ ਮਿਰਚ ਵਾਲਾ ਮਸਾਲਾ ਜੋ ਕਿ ਅਸੀਂ ਪੀਸਿਆ ਸੀ, ਉਸ ਨੂੰ ਇਸ ਵਿੱਚ ਪਾ ਦਿੱਤਾ ਹੈ। ਇਸ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਦੇਖੋ, ਇਹਦਾ ਕਲਰ ਥੋੜ੍ਹਾ ਥੋੜ੍ਹਾ ਚੇਂਜ ਹੋ ਰਿਹਾ ਹੈ। ਥੋੜ੍ਹੀ ਦੇਰ ਹੋਰ ਭੁੰਨ ਕੇ ਫਿਰ ਅਸੀਂ ਇਸ ਵਿੱਚ ਹੋਰ ਮਸਾਲੇ ਪਾਵਾਂਗੇ। ਦੇਖੋ ਜੀ, ਲਸਣ ਦਾ ਕਲਰ ਚੇਂਜ ਹੋ ਗਿਆ, ਥੋੜ੍ਹਾ ਥੋੜ੍ਹਾ ਬਰਾਊਨ ਹੋਣਾ ਸ਼ੁਰੂ ਹੋ ਗਿਆ। ਹੁਣ ਅਸੀਂ ਇਸ ਵਿੱਚ 1 ਟੀਸਪੂਨ ਹਿੰਗ ਪਾ ਦਿਆਂਗੇ ਤੇ ਜਿਹੜੇ ਅਸੀਂ ਡਰਾਈ ਰੋਸਟ ਮਸਾਲੇ ਕੋਰਸਲੀ ਪੀਸੇ ਸੀ, ਉਹ ਵੀ ਪਾ ਦਿਆਂਗੇ। ਨਮਕ, ਮੈਂ ਪਿੰਕ ਸਾਲਟ ਔਰ ਬਲੈਕ ਸਾਲਟ ਪਾਇਆ, ਤੁਸੀਂ ਜਿਹੜਾ ਮਰਜ਼ੀ ਪਾ ਲਓ। ਪਿੰਕ ਸਾਲਟ ਦੇ ਨਾਲ ਬੀਪੀ ਹੋਣ ਦੇ ਘੱਟ ਚਾਂਸ ਹੁੰਦੇ ਨੇ ਤੇ ਬਲੈਕ ਸਾਲਟ ਦਾ ਟੇਸਟ ਹੀ ਅਲੱਗ ਹੈ। ਮੈਂ 6-7 ਚਮਚ ਪਿੰਕ ਸਾਲਟ ਪਾਇਆ ਸੀ ਤੇ 1 ਚਮਚ ਬਲੈਕ ਸਾਲਟ ਪਾਇਆ ਸੀ। ਹੁਣ ਅਸੀਂ ਇਸ ਵਿੱਚ ਰੰਗਤ ਦੇਣ ਲਈ ਕਸ਼ਮੀਰੀ ਮਿਰਚ ਪਾਵਾਂਗੇ। ਮੈਂ 2 ਚਮਚ ਪਾਏ ਨੇ, ਕਿਉਂਕਿ ਆਪਾਂ ਹਰੀ ਮਿਰਚ ਵੀ ਵਿੱਚ ਪਾਈ ਹੋਈ ਹੈ, ਉਹ ਬਹੁਤ ਤਿੱਖੀ ਸੀ, ਕਾਲੀ ਮਿਰਚ ਵੀ ਪਾਈ ਹੋਈ ਹੈ। 200 ਗ੍ਰਾਮ ਗੁੜ ਨੂੰ ਮੈਂ 3 ਕੱਪ ਸਿਰਕੇ ਦੇ ਵਿੱਚ ਭਿਓਤਾ ਹੈ ਤੇ ਹੁਣ ਅਸੀਂ ਇਸ ਨੂੰ ਇਸ ਵਿੱਚ ਪਾ ਦਿਆਂਗੇ ਤੇ ਅੱਛੀ ਤਰ੍ਹਾਂ ਕਾੜ੍ਹ ਲਵਾਂਗੇ ਜਦ ਤੱਕ ਸਾਡਾ ਗੁੜ ਮੈਲਟ ਨਹੀਂ ਹੁੰਦਾ। ਗੁੜ ਅੱਛੀ ਤਰ੍ਹਾਂ ਇਸ ਵਿੱਚ ਮੈਲਟ ਹੋ ਗਿਆ। ਹੁਣ ਅਸੀਂ ਇਸ ਵਿੱਚ ਆਪਣੀਆਂ ਸੁਕਾਈਆਂ ਹੋਈਆਂ ਸਬਜ਼ੀਆਂ ਪਾ ਦਿਆਂਗੇ। ਸਬਜ਼ੀਆਂ ਪਾਉਣ ਤੋਂ ਬਾਅਦ ਮੇਰੇ ਇੱਕਦਮ ਮਨ ਵਿੱਚ ਆਇਆ ਵੀ ਕਿਉਂ ਨਾ ਅਸੀਂ ਜਿਹੜੀਆਂ ਹਰੀਆਂ ਮਿਰਚਾਂ ਕੌੜੀਆਂ ਨਹੀਂ ਹੁੰਦੀਆਂ, ਚਾਰ ਪੰਜ ਉਹ ਵੀ ਪਾ ਦਿੱਤੇ ਜਾਣ। ਉਹਨਾਂ ਦਾ ਵੀ ਕਰੰਚ ਬਹੁਤ ਅੱਛਾ ਲੱਗਦਾ ਹੈ। ਮੈਂ ਚਾਰ ਪੰਜ ਉਹ ਵੀ ਵਿੱਚ ਪਾ ਦਿੱਤੀਆਂ ਨੇ। ਤੁਹਾਡੀ ਇੱਛਾ ਹੋਈ ਤਾਂ ਤੁਸੀਂ ਵੀ ਪਾ ਲੈਣਾ। 1-2 ਮਿੰਟ ਭੁੰਨਣ ਤੋਂ ਬਾਅਦ ਅਸੀਂ ਇਸ ਨੂੰ ਗੈਸ ਤੋਂ ਉਤਾਰ ਲਵਾਂਗੇ। ਲਓ ਜੀ, ਸਾਡਾ ਗੋਭੀ, ਗਾਜਰ, ਹਰੀ ਮਿਰਚ, ਸ਼ਲਗਮ ਦਾ ਅਚਾਰ ਬਣ ਕੇ ਤਿਆਰ ਹੋ ਗਿਆ ਹੈ। ਦੇਖੋ ਕਿੰਨਾ ਪਿਆਰਾ ਲੱਗ ਰਿਹਾ ਹੈ, ਹਰਾ, ਲਾਲ ਤੇ ਚਿੱਟਾ, ਕਿੰਨੇ ਪਿਆਰੇ ਕਲਰ ਲੱਗ ਰਹੇ ਨੇ। ਤੁਸੀਂ ਵੀ ਇਸ ਨੂੰ ਦੇਖ ਕੇ ਜਲਦੀ ਨਾਲ ਬਣਾਓ ਤੇ ਪਰੌਂਠਿਆਂ ਨਾਲ, ਬ੍ਰੈਡ ਨਾਲ, ਪੂੜੀਆਂ ਨਾਲ ਖਾਓ ਤੇ ਸਫ਼ਰ ਵਿੱਚ ਵੀ ਲੈ ਕੇ ਜਾਓ। ਇਸ ਦੀ ਲਾਈਫ ਵਧਾਉਣ ਵਾਸਤੇ ਇਸ ਨੂੰ ਤੁਸੀਂ ਫਰਿੱਜ ਵਿੱਚ ਵੀ ਰੱਖ ਸਕਦੇ ਹੋ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।